ਰਾਖਸ਼ਾਂ ਦੀ ਸੱਚ ਦੇ ਖਿਲਾਫ ਲੜਾਈ ਨਹੀਂ, ਝੂਠ ਦੇ ਖਿਲਾਫ ਹੈ। ਬਹੁਤ ਬੜਾ ਪੁਆਇੰਟ ਹੈ। ਰਾਖਸ਼ ਦੇਵੀ ਨਾਲ ਨਹੀਂ ਲੜੇ, ਬਿਲਕੁਲ ਨਹੀਂ ਲੜੇ। ਉੱਥੋਂ ਮਾਰ ਖਾ ਕੇ ਮੰਨ ਗਏ ਸਾਰੇ, ਭੱਜੇ ਨਹੀਂ, ਮਰ ਗਏ। ਮਰ ਗਏ ਤਾਂ ਮੰਨ ਗਏ, ਭੱਜੇ ਨਹੀਂ। ਰਾਖਸ਼ ਵੱਡੇ ਅਲਾਮੀ ਭੱਜ ਨਾ ਜਾਣਦੇ, ਭੱਜਣ ਤਾਂ ਜਾਣਦੇ ਹੀ ਨਹੀਂ ਇਹ। ਕਹਿੰਦੇ ਮੰਨਾਂਗੇ ਜੇ ਸੱਚ ਹੋਊ, ਸਿਰ ਦਵਾਂਗੇ ਜੇ ਸੱਚ ਹੋਊ। ਜੇ ਮਰੇ ਤੇ ਸੁਰਗ ਮਿਲਦਾ ਹੈ ਤਾਂ ਅਸੀਂ ਮਰਨ ਨੂੰ ਤਿਆਰ ਹਾਂ। ਦੱਸੋ ਸੁਰਗ ਕਿਵੇਂ ਮਿਲਦਾ? ਜਾਂ ਦੱਸ ਦਿੱਤਾ ਮਰ ਗਏ। ਜੋ ਚੀਜ਼ ਤੁਸੀਂ ਕਹਿੰਦੇ ਹੋ ਆ ਮਿਲਦੀ ਹੈ, ਆ ਹੋਏ ਤੇ ਸਾਨੂੰ ਦੇ ਦਿਓ, ਅਸੀਂ ਮਰਨ ਨੂੰ ਤਿਆਰ ਹਾਂ। ਕਹਿੰਦਾ ਮਰੇ ਬਿਨਾਂ ਸੁਰਗ ਨਹੀਂ ਜਾ ਹੁੰਦਾ। ਕਹਿੰਦੇ ਸੁਰਗ ਦਿਓ, ਦਿਖਾਓ ਵੀ ਸੁਰਗ ਮਿਲਦਾ, ਇੱਧਰ ਸੁਰਗ ਦੀਂਦਾ ਹੋਵੇ ਇੱਧਰ ਛੱਡ ਦਿੰਦੇ ਆ। ਉਹ ਮੰਨ ਗਏ। ਅੰਤ ਹੋਏ ਸੁਰਗਾਮੀ ਮਾਰੇ ਦੇਵਤਾ, ਸੁਰਗਗਾਮੀ ਹੋ ਗਏ ਅੰਤ। ਸੁਰਗ ਸੁਰਗ ਇਹ ਦੇਵਤਿਆਂ ਵਾਲਾ ਸੁਰਗ ਨਹੀਂ ਹੈ, ਉਹ ਨਿਜ ਘਰ ਵਾਲਾ ਸੁਰਗ ਹੈ, ਹੋਰ ਹੈ। ਜੇ ਦੇਵਤਿਆਂ ਵਾਲਾ ਸੁਰਗ ਹੁੰਦਾ, ਦੇਵਤੇ ਤਾਂ ਲੜਾਈ ਕਰੇ ਰਹੇ ਨੇ। ਦੇਵਤੇ ਤਾਂ ਇੱਕ ਪਾਸੇ ਦੇਵਤੇ ਨੇ, ਇੱਕ ਪਾਸੇ ਰਾਖਸ਼ ਨੇ। ਉਹ ਸੁਰਗ ਜੇ ਦੇਵਤੇ ਆ ਸੁਰਗ ਹੈ, ਫਿਰ ਸੁਰਗ ਤਾਂ ਪਹਿਲੇ ਰਾਖਸ਼ ਖੜੇ ਨੇ। ਰਾਖਸ਼ ਸੁਰਗ 'ਚ ਕਿਵੇਂ ਚਲੇ ਗਏ? ਜਿਹੜਾ ਇੰਦਰ ਦਾ ਰਾਜ ਖੋਲਿਆ ਜਿਹਨੇ, ਸੁਰਗ ਤਾਂ ਪਹੁੰਚ ਗਿਆ। ਫਿਰ ਉਹ ਫਿਰ ਰਾਖਸ਼ ਸੁਰਗ ਜਾ ਸਕਦੇ ਨੇ? ਕਿਹਾ ਜਾ ਸੁਰਗ ਹੈ ਤੁਹਾਡਾ ਜਿੱਥੇ ਰਾਖਸ਼ ਪਹੁੰਚ ਜਾਂਦੇ ਨੇ? ਬਹੁਤ ਖਤਰਨਾਕ ਗੱਲ ਹੈ। ਇਹਨਾਂ ਦਾ ਸੁਰਗ ਨਰਕ ਆ, ਉਹ ਨਰਕ ਨੂੰ ਸੁਰਗ ਕਹੀ ਜਾਂਦੇ ਨੇ। ਉਹ ਜਿੱਥੇ ਰਾਖਸ਼ ਆਪਣੀ ਤਾਕਤ ਨਾਲ ਜਾ ਸਕਦੇ ਨੇ, ਭਗਤੀ ਤੋਂ ਵਿਰੋਧੀ, ਰੱਬ ਨੂੰ ਨਾ ਮੰਨਣ ਵਾਲੇ, ਉਹ ਸੁਰਗ ਹੈ ਤੁਹਾਡਾ। ਉਹ ਤੋਂ ਤੁਹਾਨੂੰ ਭਜਾ ਵੀ ਦਿੰਦੇ ਨੇ, ਉੱਤੇ ਕਬਜ਼ਾ ਵੀ ਕਰ ਲੈਂਦੇ ਨੇ। ਇਹ ਇਹਨਾਂ ਦੇ ਗ੍ਰੰਥਾਂ ਦਾ ਨਕਲ ਹੈ, ਆਪਣੇ ਕੋਲੋਂ ਨਹੀਂ ਲਿਖੀ ਹੋਈ। ਦੁਰਗਾ ਸਪਤਸਤੀ ਦੇ ਜਿਹੜੇ ਦੋਏ ਚੰਡੀ ਚਰਿੱਤਰ ਨੇ, ਉਹਦੇ ਵਿੱਚ ਕਥਾ ਉਹਨਾਂ ਨੇ ਆਪ ਲਿਖੀ ਹੋਈ ਹੈ। ਸੁਰਗ ਕੈਸਾ ਉਹ ਜਿੱਥੇ ਦੇਵਤੇ ਪਹੁੰਚ, ਦੇਵਤਿਆਂ ਨੂੰ ਭਜਾ ਦਿੱਤਾ ਜਾਂਦਾ, ਜਿੱਥੇ ਰਾਖਸ਼ ਕਬਜ਼ਾ ਕਰ ਲੈਂਦੇ ਨੇ। ਰਾਖਸ਼ ਵੀ ਜਿਹੜੇ ਸੁਰਗ ਜਾ ਸਕਦੇ ਨੇ, ਉਹ ਸੁਰਗ ਨਹੀਂ ਹੋ ਸਕਦਾ। ਇਸ ਕਰਕੇ ਸੁਰਗ ਨਰਕ ਨੂੰ ਬਾਣੀ ਨਹੀਂ ਮੰਨਦੀ। ਸੁਰਗ ਕੀ ਹੈ? ਸੁਰਗ ਸੱਚਖੰਡ ਹੈ, ਸਵੈਮ ਦਾ ਘਰ, ਸਵੈ ਘਰ, ਸਵੈਮ ਦਾ ਘਰ, ਨਿਜ ਘਰ, ਉਹ ਸੁਰਗ ਹੈ। ਇਸ ਵਕਤ ਤਾਂ ਹਿਰਦਾ ਹੈ, ਇਹ ਸੰਸਾਰ ਰਹਿੰਦੇ ਤਾਂ ਹਿਰਦਾ ਸੁਰਗ ਹੈ, ਜਿਹਨੂੰ ਮਹਿਲ ਕਹਿੰਦੇ ਨੇ, ਮਹੱਲਾ। ਤੇ ਬਾਅਦ ਚ ਸੱਚਖੰਡ ਬਣ ਜਾਣਾ ਉਹਨੇ। ਸੱਚਖੰਡ ਹੁਣ ਵੀ ਸੱਚਖੰਡ ਦਾ ਹਿੱਸਾ ਹੈ ਉਹ।
ਜਿੱਥੇ ਜਾ ਕੇ ਦਰਿਆ ਲੱਗ ਗਿਆ ਸਮੁੰਦਰ ਦੇ ਨਾਲ, ਉੱਥੋਂ ਉਹਦਾ ਦਰਿਆ ਦਾ ਨਾਂ ਵੀ ਵੱਜਦਾ, ਸਮੁੰਦਰ ਵੀ ਵੱਜਦਾ। ਉਹ ਕੰਢੇ ਦਾ ਨਾਂ ਜਿੱਥੇ ਗੰਗਾ ਜਾ ਕੇ ਮਿਲਦੀ ਹੈ, ਉਹ ਗੰਗਾ ਵੀ ਵੱਜਦਾ ਤੇ ਸਮੁੰਦਰ ਵੀ ਵੱਜਦਾ, ਦੋਏ ਨਾਂ ਨੇ ਉੱਥੇ ਉਹਦੇ, ਉਸ ਕੰਢੇ ਦੇ, ਉਸ ਕਿਨਾਰੇ ਦੇ। ਗੰਗਾ ਮਿਲਦੀ ਹੈ ਆ ਕੇ ਦਿੰਦੀ ਹੈ, ਪੈਂਦੀ ਹੈ, ਉਹ ਹਿਰਦਾ, ਉਹ ਸਮੁੰਦਰ ਦਾ ਹਿੱਸਾ ਵੀ ਹੈ।
ਉਹ ਹਿਰਦਾ।
ਜਾ ਕੇ ਉੱਥੇ ਮਨ ਸਮਾ ਵੀ ਗਿਆ। ਜਿੱਥੇ ਆਤਮਾ ਨੇ ਸਮਾਉਣਾ ਜਾ ਕੇ, ਸੁਰਤ ਨੇ ਸਮਾਉਣਾ ਜਾ ਕੇ, ਹਿਰਦੇ ਸਮਾਉਣਾ, ਉਹ ਕਿਨਾਰਾ ਹੈ, ਬਾਕੀ ਸਾਰਾ ਸਮੁੰਦਰ ਹੈ ਪਿੱਛੇ ਗਾਂਹ ਜਾ ਕੇ।
ਕੋਪਰ ਚੂਰ ਚਵਾਣੀ ਲੱਥੀ ਕਰਗਲੈ।
ਸਾਰਾ ਦਿਮਾਗ ਚੋਂ ਜਿਹੜਾ ਫਤੂਰ ਤੇ ਕੱਢ ਦਿੱਤਾ ਗਿਆਨ ਕਰਾ ਕੇ, ਜਿਹੜਾ ਗਿਆਨ ਕਰਾ ਕੇ ਫਤੂਰ ਕੱਢਿਆ ਜਾ ਸਕਦਾ, ਕਿਸੇ ਨਾਲ ਦੁਸ਼ਮਣੀ ਕਰਕੇ ਨਹੀਂ ਕੱਢਿਆ ਜਾ ਸਕਦਾ। ਗਿਆਨ ਹੈ ਫਤੂਰ। ਮਨ ਸਮਝਾਵਣ ਕਾਰਣੇ ਕਛੁਕ ਪੜੀਏ, ਮਨ ਨੂੰ ਸਮਝਾਇਆ ਜਾ ਸਕਦਾ ਹੈ, ਸਮਝਾ ਕੇ ਜਿੱਤਿਆ ਜਾ ਸਕਦਾ ਹੈ। ਇਹਨੂੰ ਮਾਰ ਕੇ ਲੋਕ ਮਾਰਦੇ ਨੇ ਇੱਕ ਦੂਜੇ ਨੂੰ, ਦੁਬਾਰਾ ਫਿਰ ਜਨਮ ਉਸੇ ਤਰ੍ਹਾਂ ਲੈ ਲੈਂਦੇ ਨੇ। ਜਿੱਤ ਖਤਮ ਨਹੀਂ ਕੀਤਾ ਜਾ ਸਕਦਾ ਇਸ ਤਰੀਕੇ ਨਾਲ, ਖਤਮ ਨੂੰ ਸਮਝਾ ਕੇ ਕੀਤਾ ਜਾ ਸਕਦਾ। ਫਤੂਰ ਕੱਢ ਦਿੱਤਾ ਦਿਮਾਗ ਚੋਂ, ਭੁਲੇਖਾ ਕੱਢ ਦਿੱਤਾ ਦਿਮਾਗ ਚੋਂ। ਕੋਪਰ ਹੈ ਖੋਪੜੀ, ਕੋਪਰ ਦਾ ਮਤਲਬ ਖੋਪੜੀ ਚੂਰ ਕਰਤੀ, ਹੰਕਾਰ ਸਾਰਾ ਚੂਰ ਕਰਤਾ ਉਹਨਾਂ ਦਾ, ਭੁਲੇਖਾ ਸਾਰਾ ਚੂਰ ਕਰਤਾ। ਚਬਾਣੀ ਲੱਥੀ ਕਰਗਲ ਹੈ, ਆ ਜਿਹੜਾ ਕਰਗ ਸੀ ਨਾ ਸਾਰਾ ਕਰਗ ਆ ਸਰੀਰ ਇਹ ਅੱਡ ਕਰਤਾ, ਆਤਮਾ ਨੂੰ ਅੱਡ ਕਰਕੇ ਦਿਖਾਤਾ ਵੀ ਤੂੰ ਵੱਖਰਾ, ਦਫਾ ਹੋਣਾ, ਸਰੀਰ ਵੱਖਰਾ। ਜਾਂ ਕਹਿੰਦਾ ਮੇਰਾ ਸਰੀਰ ਨਹੀਂ ਅੱਜ ਕੰਮ ਕਰਦਾ, ਤੂੰ ਕੌਣ? ਤੂੰ ਆਪਣੇ ਆਪ ਨੂੰ ਪਛਾਣੋ, ਤੁਸੀਂ ਸਰੀਰ ਨੂੰ ਪਰੇ ਛੱਡੋ। ਸਰੀਰ ਤਾਂ ਕੱਪੜਾ ਉੱਤੇ। ਸਾਰੀ ਗੱਲ ਜਾਂ ਸਮਝਾਈ ਉਹਨਾਂ ਨੂੰ ਸਮਝ ਵੀ ਆ ਗਈ ਫਟਫਟ ਫਟਾਫਟ। ਕਹਿੰਦੇ ਗੱਲ ਤਾਂ ਠੀਕ ਹੈ, ਇਹ ਤਾਂ ਠੀਕ ਹੈ। ਉਹ ਤੂੰ ਬ੍ਰਹਮ ਆਪ ਹੀ ਹੈ, ਪੂਰਨ ਬ੍ਰਹਮ ਵੀ ਤੈਂ ਹੀ ਬਣਨਾ, ਪਾਰ ਬ੍ਰਹਮ ਵੀ ਤੈਂ ਬਣ ਜਾਣਾ, ਲੀਨ ਹੋ ਜਾਣਾ। ਤੈਂ ਜਾਂ ਸਮੁੰਦਰ ਜਾ ਕੇ ਕਿਨਾਰੇ ਦੇ ਲੱਗਣਾ, ਸਮੁੰਦਰ ਦਾ ਰੂਪ ਹੋ ਜਾਣਾ। ਸਮੁੰਦਰ ਸਮੁੰਦਰੇ ਰਹੂਗਾ, ਪਰ ਤੇਰਾ ਹੀ ਨਾਂ ਖਤਮ ਹੋਣਾ, ਨਾਂ ਤੇਰਾ ਖਤਮ ਹੋ ਜਾਣਾ। ਸਮੁੰਦਰ ਤਾਂ ਸਮੁੰਦਰ ਪਹਿਲਾਂ ਵੀ ਹੈ, ਹੁਣ ਵੀ ਹੈ, ਤੇਰੇ ਗਏ ਤੇ ਵੀ ਸਮੁੰਦਰ ਹੈ। ਉਹ ਕਹਿੰਦੇ ਤਸੱਲੀ ਹੋ ਗਈ, ਲੱਥੀ ਕਰਗਲੈ
ਪਾਖਰ ਤੁਰਾ ਪਲਾਣੀ ਰੜਕੀ ਧੌਲ ਜਾਏ।
ਧਰਤ ਜਾਏ,
ਧੌਲ ਜਾਏ। ਪਾਖਰ ਤੁਰਾ ਪਲਾਣੀ ਰੜਕੀ ਧੌਲ ਜਾਏ।
ਧੌਲ ਨਹੀਂ ਧਰਤ, ਧੌਲ ਧੌਲ ਇੱਥੇ ਕਿੱਥੋਂ ਆ ਗਿਆ?
ਉਹ ਤੁਰਾ ਖੜਾ ਧਰਤੀ ਤੇ, ਤਾਂ ਇਹ ਮਿਸਪ੍ਰਿੰਟ ਹੋਇਆ, ਮੈਨੂੰ ਪਤਾ ਇਹਦਾ। ਧੌਲ ਹੋਰ ਜਗ੍ਹਾ ਹੈ, ਉਹ ਅੱਗੇ ਅੱਗੇ ਹੈ ਧੌਲ ਇਹ ਤੋਂ।
ਰੜਕੀ ਰੜਕੀ ਧਰਤ ਜਾਏ।
ਪਾਖਰ ਤੁਰਾ ਪਲਾਣੀ ਰੜਕੀ ਧਰਤ ਜਾਏ। ਪਾਖੜਾ ਵੀ ਕੱਟਤਾ, ਜਿਹਦੇ ਚੜਿਆ ਹੋਇਆ ਉਹ ਵੀ ਕੱਟਤਾ, ਤੁਰਾ ਪਲਾਣ ਵੀ ਕੱਟਤਾ। ਪਲਾਣ ਹੰਕਾਰ ਸੀ ਨਾ, ਘੋੜੇ ਤੇ ਚੜਿਆ ਰਾਜਾ ਸੀ ਨਾ। ਰੜਕੀ ਧਰਤੀ ਤੇ ਲੱਗੀ, ਕਿਉਂ ਲੱਗੀ? ਉਹ ਫਿਲਾਸਫੀ ਕੱਟੀ ਹੈ ਸਾਰੀ, ਸਾਰਾ ਕੁਝ ਦਿਖਾਤਾ। ਧਰਤ ਜਾਏ, ਰੁਕੀ ਨਹੀਂ ਹੈ ਤਲਵਾਰ ਕਿਤੇ ਵੀ, ਦਿਖਾਈ ਕਿਵੇਂ ਹੈ? ਇਹ ਜੀ ਤਲਵਾਰ ਨਹੀਂ ਹੋ ਸਕਦੀ ਜਿਹੜੀ ਰੁਕੇ ਨਾ, ਦੇਖੋ ਕਿੱਥੇ ਤੱਕ ਜਾਂਦੀ ਹੈ।
ਲੈਂਦੀ ਅਗਾ ਸਿਧਾਣੀ ਸਿੰਘਾ ਧੌਲਦਿਆਂ।
ਇੱਥੇ ਹੈ ਧੌਲ ਖੜਾ, ਇੱਥੇ ਨਹੀਂ ਰੁਕੀ ਤਲਵਾਰ ਧਰਤੀ ਤੇ, ਇੱਥੇ ਨਹੀਂ ਗਿਆਨ ਰੁਕਿਆ। ਬਲਦ ਦੇ ਸਿੰਘਾਂ ਸੀ ਲੈ ਗਏ ਚੱਕ ਕੇ, ਉਹ ਵੀ ਕੱਟਦੇ। ਉਹ ਸਭ ਝੂਠ ਹੈ ਇਹਨਾਂ ਦਾ। ਜਾਂ ਉਹਨੇ ਕਹੇ ਇਹ ਤਾਂ ਕਹਿੰਦੇ ਨਹੀਂ ਬਲਦ ਦੇ ਸਿੰਘਾਂ ਦੀ ਧਰਤੀ, ਉਹ ਕਹਿੰਦੇ ਕਾਹਨੂੰ ਖੜੀ ਹੈ, ਤਾਂ ਪਾਗਲ ਨੇ।
ਧਰਤੀ
ਧੌਲ ਧਰਮ ਦੇ ਆਕਾ ਪੂਤ ਹੈ, ਇਹ ਤਾਂ ਪਾਗਲ ਨੇ। ਕਹਿੰਦੇ ਜੇ ਪਾਗਲ ਨੇ, ਇਹੀ ਅਸੀਂ ਕਹਿੰਦੇ ਹੈ ਨਹੀਂ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਕਾਹਦੇ ਆਸਰੇ ਖੜੀ ਹੈ। ਮੇਰੇ ਥੰਮਾ ਗਗਨ ਰਹਾਇਆ, ਪਹਿਲਾਂ ਕਹਿ ਕੇ ਤੇ ਚੱਲੇ ਨੇ।
ਸਿੰਧ ਪਰਬਤ ਮੇਦਨੀ।
ਸਿੰਧ ਪਰਬਤ ਮੇਦ ਨਹੀਂ, ਮੈਨੂੰ ਥੰਮਾ ਗਗਨ ਉਹ ਪਾਈਏ ਤਾਂ ਆਕਾਸ਼ 'ਚ ਬਿਨਾਂ ਹੀ ਥੰਮਾਂ ਦੇ ਖੜੇ ਨੇ, ਤਾਰੇ ਨਹੀਂ ਖੜੇ, ਸੂਰਜ ਨਹੀਂ ਖੜਿਆ, ਦੱਸੋ ਉਹਦੇ ਥੱਲੇ ਕੀ ਹੈ, ਕਿਹਦੇ ਸਿੰਘ ਨੇ?
ਰਹਾਇਆ।
ਸੂਰਜ ਤਾਂ ਇਹ ਤੋਂ ਬੜਾ, ਉਹਦੇ ਵਿਸ਼ਨੂੰ ਦੀ ਉਂਗਲੀ ਤੇ ਖੜਾ, ਉਹ ਕਾਹਦੇ ਤੇ ਖੜਾ?
ਖੜੇ ਵੀ ਨਹੀਂ, ਤੁਰਦੇ ਫਿਰਦੇ।
ਤੁਰਦੇ ਫਿਰਦੇ ਨੇ। ਇਹ ਤਾਂ ਐਵੇਂ ਸਦਾਈ ਨੇ, ਇਹਨਾਂ ਦੀਆਂ ਗੱਲਾਂ 'ਚ ਕੋਈ ਦਮ ਨਹੀਂ ਹੈਗਾ, ਕੁਛ ਨਹੀਂ ਹੈਗਾ, ਇਹ ਤਾਂ ਉਹਦੀ ਕਿਰਪਾ ਨਾਲ ਖੜੀ ਹੈ।
ਪਾਖਰ ਤੁਰਾ ਪਲਾਣੀ ਰੜਕੀ ਧਰਤ ਜਾਏ।
ਹਾਂ, ਅੱਗੇ ਅੱਗੇ ਤੱਕ ਲੈ ਗਏ, ਧੌਲ ਦੇ ਸਿੰਘਾਂ ਤੱਕ ਲੈ ਗਏ।
ਲੈਂਦੀ ਅਗਾ ਸਿਧਾਣੀ ਸਿੰਘਾ ਧੌਲਦਿਆਂ। ਗਿਆਨ।
ਸਭ ਝੂਠ ਹੈ ਇਹਨਾਂ ਦਾ, ਉਹ ਵੀ ਕੱਟ ਦਿੱਤੇ ਸਭ, ਐਸੀ ਤਲਵਾਰ ਮਾਰੀ।
ਕੂਰਮ ਸਿਰ ਲਹਿ।